ਸਰਦਾਰ Prakash Singh Badal ਜੀ ਦੀ ਪਹਿਲੀ ਬਰਸੀ ਤੇ ਇਕੱਠੇ ਹੋਏ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨੇੜੇ ਹੋ ਜਾਓ ਥੋੜੇ।
ਇੱਕ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਹੈ ਕਿ ਜਿੰਨੇ ਵੀ ਸਾਡੇ ਆਪੋਜੀਸ਼ਨ ਪਾਰਟੀਆਂ ਦੇ, ਜਿੰਨੀਆਂ ਪਾਰਟੀਆਂ ਇੱਥੇ ਆਈਆਂ, ਉਹਨਾਂ ਨੇ ਦਿਲੋਂ ਬੋਲਿਆ। ਇੱਕ ਹੁੰਦਾ ਫਾਰਮੈਲਿਟੀ ਦੇ ਤੌਰ ਤੇ ਆਉਣਾ, ਇੱਕ ਉਹਨਾਂ ਦੀ ਪੋਜੀਸ਼ਨ ਦੇ ਹਿਸਾਬ ਨਾਲ ਬੋਲਣਾ। ਮੈਨੂੰ ਬਹੁਤ ਲੰਮਾ ਸਮਾਂ ਸਰਦਾਰ Prakash Singh Badal ਨਾਲ ਬਹੁਤ ਨੇੜਿਓਂ ਮਿਲਣ ਦਾ ਮੌਕਾ ਹੋਇਆ ਔਰ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਜਿਸ ਤਰ੍ਹਾਂ ਉਹਨਾਂ ਦੀ ਸ਼ਖਸੀਅਤ ਸੀ, ਅੱਜ ਉਹਨਾਂ ਪੋਲੀਟੀਕਲ ਬੰਦਿਆਂ 'ਚ ਬਹੁਤ ਘੱਟ ਕਿਸੇ ਕਿਸੇ 'ਚ ਮਿਲ ਸਕਦੀ ਹੈ। ਉਹ ਵੀ ਮੈਂ ਇਸ ਕਰਕੇ ਕਹਿ ਰਿਹਾ ਕਿ ਇਹ ਨਾ ਕੋਈ ਗੁੱਸਾ ਕਰ ਜੇ ਕਿ ਸਾਡਾ ਨਹੀਂ ਨਾ, ਪਰ ਕੋਈ ਕੋਈ ਹੋ ਸਕਦਾ, ਲੇਕਿਨ ਜੋ ਉਹਨਾਂ ਦੇ ਗੁਣਾਂ ਦੀ ਉਹ ਗੁਠਲੀ ਸਨ। ਉਹਨਾਂ ਨੇ ਚਾਹੇ ਕੋਈ ਵੱਡਾ ਸੀ ਚਾਹੇ ਛੋਟਾ ਵਰਕਰ ਸੀ, ਜਿੰਨੇ ਪਿਆਰ ਨਾਲ ਉਹਨਾਂ ਨੇ ਗੱਲ ਸੁਣੀ। ਅੱਜ ਅਸੈਂਬਲੀ ਦੀ ਗੱਲ ਚੱਲੀ ਹੈ, ਹੁਣ ਜਿਸ ਤਰ੍ਹਾਂ ਅਸੈਂਬਲੀ ਵਿੱਚ ਉਹਨਾਂ ਦਾ ਵਰਤਾਓ ਹੁੰਦਾ ਸੀ ਕਿ ਜਿਸੇ ਨਾਲ ਪਿਆਰ, ਜਿਵੇਂ ਚੌਧਰੀ ਸਾਹਿਬ ਨੇ ਕਿਹਾ ਨਾ ਕਿ ਉਹ ਬਹੁਤ ਪਿਆਰ ਨਾਲ ਹਰੇਕ ਨੂੰ, ਕਿਸੇ ਨੂੰ ਪੁੱਤਰ ਕਹਿ ਕੇ, ਕਿਸੇ ਨੂੰ ਬੱਚੂ ਕਹਿ ਕੇ, ਕਿਸੇ ਨੂੰ ਭਰਾ ਕਹਿ ਕੇ ਉਹ ਟਿਕਾ ਲੈਂਦੇ ਸੀ। ਇਸ ਕਰਕੇ ਉਹਦੇ ਗੁਣਾਂ ਦੇ ਕੋਈ ਜੇ ਵਰਤਨ ਕਰੀਏ, ਵਰਣਨ ਕਰੀਏ ਤਾਂ ਬਹੁਤ ਵੱਡਾ ਸਮਾਂ ਲੱਗਦਾ। ਮੈਂ ਤਾਂ ਚੀਮਾ ਸਾਹਿਬ ਨੂੰ ਕਿਹਾ ਸੀ ਕਿ ਪਾਰਟੀ ਵੱਲੋਂ ਭੂੰਦੜ ਸਾਹਿਬ ਨੇ ਬੋਲ ਦਿੱਤਾ, ਐਸਜੀਪੀਸੀ ਵੱਲੋਂ ਸਰਦਾਰ ਤੁਮ ਤੋਂ ਧਾਮੀ ਸਾਹਿਬ ਬੋਲ ਗਏ ਨੇ, ਮੈਨੂੰ ਰਹਿਣ ਦਿਓ, ਪਰ ਫਿਰ ਵੀ ਇਹਨਾਂ ਦਾ ਹੁਕਮ ਹੋਇਆ ਕਿ ਨਹੀਂ, ਮੈਂ ਦੋ ਲਫ਼ਜ਼ ਜ਼ਰੂਰ ਕਹਾਂ। ਮੈਂ ਇੱਕ ਜੋ ਗੱਲ ਮੈਨੂੰ ਸਭ ਤੋਂ ਵਧੀਆ ਚੰਗੀ ਲੱਗੀ ਉਹ ਇਹ ਸੀ ਕਿ ਜਿੰਨੇ ਵੀ ਪਾਰਟੀਆਂ ਦੇ ਬੰਦੇ ਆਏ, ਉਹਨਾਂ ਕਿਹਾ ਸਾਡੇ ਮਤਭੇਦ ਪੋਲੀਟੀਕਲ ਹੋ ਸਕਦੇ ਆ, ਲੇਕਿਨ ਸਰਦਾਰ Prakash Singh Badal ਦੀ ਪੋਜੀਸ਼ਨ ਜਿਹੜੀ ਸੀ ਉਹਦਾ ਕੋਈ ਮੁਕਾਬਲਾ ਨਹੀਂ। ਔਰ ਇਸ ਕਰਕੇ ਨਹੀਂ ਮੈਂ ਕਹਿ ਰਿਹਾ ਕਿ ਮੈਂ ਬਹੁਤ ਨੇੜੇ ਰਿਹਾ, ਲੇਕਿਨ ਜਿਸ ਤਰ੍ਹਾਂ ਉਹਨਾਂ ਨੇ, ਵੈਸੇ ਤਾਂ ਭੂੰਦੜ ਸਾਹਿਬ ਨੇ ਬਹੁਤ ਲੰਮੇ ਸਮੇਂ ਗੱਲ ਕਰੀ ਹੈ, ਲੇਕਿਨ ਜਿਸ ਤਰ੍ਹਾਂ ਉਹਨਾਂ ਤਰੀਕੇ ਨਾਲ ਲੜਦੇ ਸੀ, ਜਿਸ ਤਰ੍ਹਾਂ ਉਹਨਾਂ ਦੀ ਪੋਜੀਸ਼ਨ ਸੀ, ਔਰ ਉਹਨਾਂ ਨੇ ਕਦੇ ਵੀ ਪਿੱਠ ਨਹੀਂ ਦਿਖਾਈ, ਨਾ ਪੰਥ ਨੂੰ, ਨਾ ਪਾਰਟੀ ਨੂੰ, ਨਾ Punjab ਨੂੰ, ਨਾ ਦੇਸ਼ ਨੂੰ। ਔਰ ਜਦੋਂ ਮੇਰੇ ਯਾਦ ਹੈ ਕਿ ਚੌਧਰੀ ਸਾਹਿਬ ਨੇ ਗੱਲ ਕੀਤੀ ਹੈ, ਜਾਖੜ ਸਾਹਿਬ ਨੇ, ਕਿ ਉੱਨੀ ਸੌ ਸਤਾਨਵੇਂ ਦੀ ਗੱਲ ਹੈ ਦੁਨੀਆ ਦੀ ਇੱਕੋ ਗੱਲ ਤੇ ਪਈ। ਹਾਲਾਂਕਿ ਕੋਈ ਵਕਤ ਐਸਾ ਆਇਆ, ਲੋਕਾਂ ਨੇ ਕਿਹਾ ਅਕਾਲੀ ਦਲ ਤਾਂ ਖਤਮ ਹੋ ਗਿਆ, ਅਕਾਲੀ ਦਲ ਤਾਂ ਕੋਈ ਨਾਂ ਨਹੀਂ ਲੈਣਾ, ਲੇਕਿਨ ਸਰਦਾਰ Prakash Singh Badal ਇਕੱਲੇ ਲੈ ਕੇ ਤੁਰਦੇ ਰਹੇ ਆਪਣੇ ਸਾਥੀਆਂ ਨੂੰ, ਔਰ ਉਹਨਾਂ ਨੇ ਹਮੇਸ਼ਾ ਇਹ ਗੱਲ ਦੀ ਪ੍ਰੇਰਨਾ ਕੀਤੀ ਕਿ Shiromani Akali Dal ਤੋਂ ਬਿਨਾਂ ਕੋਈ ਐਸੀ Punjab ਦੀ ਰੀਜਨਲ ਪਾਰਟੀ ਨਹੀਂ ਹੈ ਜਿਹੜੀ ਤੁਹਾਡੀ ਮਦਦ ਕਰੇ ਜਾਂ ਜੋ Punjab ਦੇ ਹੱਕਾਂ ਤੇ ਹਿੱਤਾਂ ਲਈ ਲੜੇ। ਮੈਂ ਇੱਕ ਗੱਲ ਬਹੁਤ ਖੁਸ਼ੀ ਦੀ ਗੱਲ ਇਸ ਗੱਲ ਦੀ ਕਰਦੇ ਹਾਂ ਕਿ ਉਹਨਾਂ ਦੇ ਗੁਣਾਂ ਨੂੰ ਬਹੁਤ ਵੱਡੇ, ਜੇ ਆਪਾਂ ਕਰਨ ਲੱਗੀਏ ਤਾਂ ਬਹੁਤ ਵੱਡਾ ਲੰਮਾ ਸਮਾਂ ਲੱਗਦਾ। ਤੁਸੀਂ ਬੜੀ ਦੇਰ ਦੇ ਬੈਠੇ ਹੋ। ਮੈਂ Sukhbir Singh Badal ਨੂੰ ਇੱਕੋ ਗੱਲ ਕਹਿਣਾ ਹੁੰਦਾ, ਚਾਹੇ ਮੈਂ ਨਾਲ ਰਿਹਾ ਚਾਹੇ ਮੈਂ ਵੱਖਰਾ ਰਿਹਾ, ਕਿ ਸਰਦਾਰ Prakash Singh Badal ਦੇ ਗੁਣਾਂ ਨੂੰ ਅਪਣਾਓ। ਔਰ ਉਹਨਾਂ ਨੇ ਕੁਛ ਦਾ ਬਹੁਤ ਵੱਡੀ ਚੇਂਜ ਆਈ ਹੈ, ਨੋ ਡਾਊਟ, ਲੇਕਿਨ ਮੈਂ ਇਹ ਸਮਝਦਾ ਕਿ ਅਜੇ ਵੀ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਦੀ ਲੋੜ ਹੈ, ਪਾਰਟੀ ਨੂੰ ਪਹਿਰਾ ਦੇਣ ਦੀ ਲੋੜ ਹੈ ਔਰ ਸਰਦਾਰ ਬਾਦਲ Sukhbir Singh Badal ਨੂੰ ਵੀ ਲੋੜ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਆਓ ਆਪਾਂ ਇਕੱਠੇ ਹੋ ਕੇ ਸਰਦਾਰ Prakash Singh Badal ਦੇ ਪੂਰਨਿਆਂ ਤੇ ਚੱਲੀਏ। ਔਰ ਅਸੀਂ ਕਿਉਂਕਿ ਉਹਨਾਂ ਦੇ ਬਹੁਤ ਨੇੜੇ ਦੇ ਸਾਥੀ ਸਰਦਾਰ ਚੌਟਾਲਾ ਸਾਹਿਬ ਬੈਠੇ ਨੇ, ਇਹਨਾਂ ਨੇ ਆਪਣੀਆਂ ਮਨ ਦੀਆਂ ਗੱਲਾਂ ਕਰਨੀਆਂ ਨੇ, ਲੇਕਿਨ ਮੈਂ ਬਹੁਤਾ ਸਮਾਂ ਨਹੀਂ ਲੈਣਾ। ਮੈਂ ਉਸ ਰੰਗਲੇ ਸਾਥੀ ਨੂੰ ਸ਼ਰਧਾ ਦੇ ਭੇਟ ਕਰਦਾ, ਸਾਡੇ ਲੀਡਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।